ਤੇ ਉਹ ਜਿਹੜਾ ਜਿਹੜਾ ਟੁੱਟਿਆ ਫਲੱਡ ਗੇਟ ਜਿਹੜੇ ਟੁੱਟੇ ਆ, ਉਹ ਜੋ ਟੁੱਟਦੇ ਆ ਤੇ ਨਾਲ ਇੱਕ ਜਿਹੜਾ ਆ ਮੁਲਾਜ਼ਮ ਦੀ ਜਿਹੜੀ ਉਸ ਵੇਲੇ ਮੌਤ ਹੋ ਗਈ।
ਤਸਵੀਰ ਦਿਖਾ ਦਿੰਦੇ ਆ ਜਿਹੜੇ ਫਲੱਡ ਗੇਟ ਦੇ ਟੁਕੜੇ ਜਿਹੜੇ ਹਲੇ ਵੀ ਉਸੇ ਤਰੀਕੇ ਦੇ ਨਾਲ ਖਿਲਰੇ ਪਏ ਨੇ, ਟੁੱਟੇ ਪਏ ਨੇ। ਤਾਂ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਉਹਨਾਂ ਗੇਟਾਂ ਨੂੰ ਨਹੀਂ ਜੋੜਿਆ ਜਾ ਸਕਦਾ।
ਇਹ ਇੰਨੀ ਜਲਦੀ ਠੀਕ ਹੋਣ ਵਾਲੇ ਹੈ ਨਹੀਂ ਗੇ ਹੈਗੇ ਜਿਸ ਲੈਵਲ ਨਾਲ ਟੁੱਟੇ ਆ, ਕਿਉਂਕਿ ਇਹ ਰਾਵੀ ਦਾ ਪਾਣੀ ਜਦੋਂ ਆਰਐਸਡੀ ਤੋਂ ਛੱਡਦੇ ਆ ਤੇ ਇੱਥੋਂ ਜਾ ਕੇ ਡਾਈਵਰਟ ਕੀਤਾ ਜਾਂਦਾ ਆ ਵੱਖਰੇ ਵੱਖਰੇ ਰਾਹ ਨਹਿਰਾਂ ਦੇ ਵਿੱਚ।
ਭਾਵੇਂ ਕਿ ਅੱਜ ਪਾਣੀ ਦਾ ਪੱਧਰ ਜ਼ਰੂਰ ਘਟਿਆ, ਪਰ ਪਾਣੀ ਦਾ ਤੇਜ਼ ਵਹਾਅ ਉਸੇ ਤਰੀਕੇ ਦੇ ਨਾਲ ਆ, ਪਾਣੀ ਦੀਆਂ ਲਹਿਰਾਂ ਉਸੇ ਤਰੀਕੇ ਦੇ ਨਾਲ ਉੱਠੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਈ ਦਿਨ ਬੀਤ ਜਾਣ ਤੋਂ ਬਾਅਦ ਵੀ ਫਲੱਡ ਗੇਟ ਹਾਲੇ ਨਹੀਂ ਜੋੜੇ ਹੋਏ। ਸਾਹਮਣੇ ਤੁਹਾਨੂੰ ਉਹ ਤਸਵੀਰ ਦਿਖਾ ਦਿੰਦੇ ਆ ਜਿਹੜੇ ਫਲੱਡ ਗੇਟ ਦੇ ਟੁਕੜੇ ਜਿਹੜੇ ਹਲੇ ਵੀ ਉਸੇ ਤਰੀਕੇ ਦੇ ਨਾਲ ਖਿਲਰੇ ਪਏ ਨੇ, ਟੁੱਟੇ ਪਏ ਨੇ। ਹਲੇ ਵੀ ਉਹ ਗੇਟ ਨਹੀਂ ਜੋੜੇ ਗਏ ਕਿਉਂਕਿ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਏ, ਤਾਂ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਉਹਨਾਂ ਗੇਟਾਂ ਨੂੰ ਨਹੀਂ ਜੋੜਿਆ ਜਾ ਸਕਦਾ। ਤਾਂ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ। ਹੁਣ ਖਬਰਾਂ ਮਿਲ ਰਹੀਆਂ ਨੇ ਕਿ ਇੱਕ ਵਾਰ ਫਿਰ ਪਹਾੜੀ ਇਲਾਕਿਆਂ ਦੇ ਵਿੱਚ, ਚਮੇਲੀ ਵਾਲੇ ਇਲਾਕੇ ਦੇ ਵਿੱਚ ਬੱਦਲ ਫਟਿਆ, ਤਾਂ ਉਸ ਪਾਣੀ ਦੀ ਤਬਾਹੀ ਫਿਰ ਪੰਜਾਬ ਨੂੰ ਹੀ ਝੱਲਣੀ ਪਏਗੀ। ਜਦੋਂ ਪਾਣੀ ਮੈਦਾਨੀ ਇਲਾਕਿਆਂ ਦੇ ਵਿੱਚ ਆਏਗਾ ਤਾਂ ਫਿਰ ਹੋਰ ਜਿਹੜਾ ਨੁਕਸਾਨ ਪੰਜਾਬ ਦਾ ਹੋ ਸਕਦਾ ਹੈ। ਫਿਲਹਾਲ ਰਾਹਤ ਕਿਤੇ ਨਜ਼ਰ ਨਹੀਂ ਆ ਰਹੀ। ਬੰਨ ਕਈ ਜਗ੍ਹਾ ਤੋਂ ਰਾਵੀ ਦਰਿਆ ਦੇ ਟੁੱਟ ਚੁੱਕੇ ਨੇ, ਤਾਂ ਉਸ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਰਾਹਤ ਨਹੀਂ ਮਿਲਣ ਵਾਲੀ। ਤਾਂ ਰਾਵੀ ਦਰਿਆ ਦੇ ਬੰਨ ਦੋ ਤਿੰਨ ਜਗ੍ਹਾ ਤੋਂ ਟੁੱਟੇ ਹੋਏ ਨੇ। ਜਦੋਂ ਤੱਕ ਉਹ ਬੰਨ ਨਹੀਂ ਪੂਰੇ ਜਾਂਦੇ ਤਾਂ ਉਦੋਂ ਤੱਕ ਪੰਜਾਬ ਦੇ ਲੋਕਾਂ ਨੂੰ, ਗੁਰਦਾਸਪੁਰ ਦੇ ਲੋਕਾਂ ਨੂੰ, ਅੰਮ੍ਰਿਤਸਰ ਦੇ ਲੋਕਾਂ ਨੂੰ ਮਾਰ ਜਿਹੜੀ ਉਹ ਝੱਲਣੀ ਪਏਗੀ। ਪਠਾਨਕੋਟ ਦਾ ਭੋਆ ਇਲਾਕਾ ਡੁੱਬਿਆ ਪਿਆ, ਸੱਤਰ ਅੱਸੀ ਪਿੰਡ ਡੁੱਬੇ ਪਏ ਨੇ। ਡੇਰਾ ਬਾਬਾ ਨਾਨਕ ਦੇ ਤਕਰੀਬਨ ਸੱਤਰ ਅੱਸੀ ਪਿੰਡ ਜਿਹੜੇ ਪਾਣੀ ਦੀ ਮਾਰ ਹੇਠਾਂ ਨੇ, ਜਿੱਥੇ ਕਿ ਪੰਜ ਪੰਜ ਛੇ ਛੇ ਫੁੱਟ, ਸੱਤ ਸੱਤ ਫੁੱਟ ਪਾਣੀ ਆ। ਦੀਨਾ ਨਗਰ ਤਕਰੀਬਨ ਡੁੱਬਿਆ ਹੋਇਆ। ਤਾਂ ਦੂਜੇ ਪਾਸੇ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਵੀ ਲਗਾਤਾਰ ਜਾਰੀ ਆ। ਪ੍ਰਦੀਪ ਮੇਰੇ ਨਾਲ ਨੇ, ਕਿਉਂਕਿ ਖਬਰ ਕਰਦੇ ਨੇ, ਜ਼ਿਆਦਾ ਜਾਣਕਾਰੀ ਇਹਨਾਂ ਨੂੰ ਇਸ ਇਲਾਕੇ ਦੀ ਪੂਰੀ ਹੈ। ਪ੍ਰਦੀਪ, ਜਿਸ ਤਰੀਕੇ ਨਾਲ ਗੇਟ ਹਲੇ ਵੀ ਉਹ ਟੁੱਟੇ ਹੋਏ ਨਜ਼ਰ ਆ ਰਹੇ ਨੇ, ਕੀ ਲੱਗਦਾ ਕੋਈ ਅਧਿਕਾਰੀਆਂ ਦੇ ਵਿੱਚ ਮੀਟਿੰਗ ਚੱਲ ਰਹੀ ਹੈ, ਉਹਨਾਂ ਨੂੰ ਜੋੜਨ ਦੇ ਲਈ ਕੋਈ ਆਉਣ ਵਾਲੇ ਦਿਨਾਂ 'ਚ ਪ੍ਰਬੰਧ ਹੋ ਸਕਦਾ?
ਦੇਖੋ ਜੀ, ਮੀਟਿੰਗ ਦਾ ਜੇ ਗੱਲ ਕਰੀਏ ਤੇ ਮੀਟਿੰਗ ਤਾਂ ਪਤਾ ਨਹੀਂ ਹਜੇ ਇਹਨਾਂ ਦੀ ਕੋਈ ਚੱਲਦੀ ਪਈ ਹੈ ਜਾਂ ਨਹੀਂ ਚੱਲਦੀ ਪਈ, ਪਰ ਇਹ ਜ਼ਰੂਰ ਆ ਵੀ ਇਹ ਇੰਨੀ ਜਲਦੀ ਠੀਕ ਹੋਣ ਵਾਲੇ ਹੈ ਨਹੀਂ ਗੇ ਹੈਗੇ ਜਿਸ ਲੈਵਲ ਨਾਲ ਟੁੱਟੇ ਆ, ਕਿਉਂਕਿ ਇਹ ਜਿਹੜੀ ਇੱਕ ਗੱਲ ਹੋਰ ਵੀ ਨਿਕਲ ਕੇ ਸਾਹਮਣੇ ਆਈ ਆ ਵੀ ਪੰਜਾਬ ਸਰਕਾਰ ਨੇ ਡੇਢ ਸਾਲ ਪਹਿਲਾਂ ਕਹਿੰਦੇ ਵੀ ਰਿਪੋਰਟ ਇਹਦੀ ਮੰਗ ਲਈ ਸੀਗੀ ਵੀ ਤੁਸੀਂ ਇਹਦੀ ਪੂਰੀ ਰਿਪੋਰਟ ਸਾਨੂੰ ਜਿਹੜੀ ਹੈ ਵਿਭਾਗ ਕੋਲੋਂ ਵੀ ਪੂਰੀ ਰਿਪੋਰਟ ਸਾਨੂੰ ਇਹਦੀ ਦਿਓ ਵੀ ਕੀ ਕਿੱਥੇ ਕੀ ਲੋੜ ਆ। ਜਿਹਦੇ ਲਈ ਉਹਨਾਂ ਨੇ ਇਹ ਵੀ ਗੱਲ ਕਹੀ ਸੀਗੀ ਵੀ ਜੇ ਅਗਰ ਕੋਈ ਕੰਪਨੀ ਬਾਹਰੋਂ ਮੰਗਾਉਣੀ ਪੈਂਦੀ, ਕਿਤੋਂ ਵੀ ਕੋਈ ਇੰਜੀਨੀਅਰ, ਵੱਡੇ ਤੋਂ ਵੱਡੇ ਇੰਜੀਨੀਅਰ ਮੰਗਾਉਣੇ ਪੈਂਦੇ, ਉਹਨਾਂ ਨੂੰ ਦਿਖਾਓ ਕਿਤੇ ਕੋਈ ਕਮੀ ਪੇਸ਼ੀ ਤਾਂ ਨਹੀਂ। ਪਰ ਵਿਭਾਗ ਕੋਲ ਡੇਢ ਸਾਲ ਦੇ ਵਿੱਚ ਰਿਪੋਰਟ ਹੀ ਨਹੀਂ ਦਿੱਤੀ ਗਈ ਹੈਗੀ, ਤੇ ਇਹ ਵੱਡੀ ਕਿਤੇ ਨਾ ਕਿਤੇ ਨਾਕਾਮੀ ਜਿਹੜੀ ਇਹ ਵੀ ਕਿਤੇ ਨਿਕਲ ਕੇ ਆਉਂਦੀ ਹੈ, ਜਿਹਦਾ ਖਮਿਆਜਾ ਹੁਣ ਪੰਜਾਬ ਜਾਂ ਇਹ ਹਲਕਾ ਭੋਏ ਦੇ ਜਾਂ ਗੁਰਦਾਸਪੁਰ ਦੇ ਹੋਰ ਅੰਨੇ ਬੰਨੇ ਰਾਵੀ ਦੇ ਕੰਢਿਆਂ ਦੇ ਵਸੇ ਲੋਕ ਜਿਹੜੇ ਭੁਗਤਦੇ ਪਏ ਆ ਜੀ।
ਤੇ ਇੱਕ ਚੀਜ਼ ਹੋਰ ਦੱਸੋ, ਜਿਸ ਤਰੀਕੇ ਨਾਲ ਇਹ ਸਾਰਾ ਰਾਵੀ ਦਾ ਪਾਣੀ ਆ, ਰਾਵੀ ਦਰਿਆ ਆਉਂਦਾ ਪਿੱਛੋਂ?
ਜੀ ਬਿਲਕੁਲ, ਇਹ ਰਾਵੀ ਸਾਰਾ ਪਾਣੀ ਰਾਵੀ ਦਾ ਪਾਣੀ ਆ। ਇਹਦੇ ਉੱਤੇ ਰਣਜੀਤ ਸਾਗਰ ਡੈਮ ਬਣਿਆ ਹੋਇਆ ਆ। ਰਣਜੀਤ ਸਾਗਰ ਡੈਮ ਤੋਂ ਜਿਹੜਾ ਪਾਣੀ ਛੱਡਦੇ ਆ। ਅੱਗੇ ਬਰਾਜ ਪ੍ਰੋਜੈਕਟ ਜਿਹੜਾ ਇਹਨਾਂ ਦਾ ਸ਼ਾਹਪੁਰਕੰਡੀ ਬਰਾਜ ਪ੍ਰੋਜੈਕਟ ਆ, ਉਹ ਵੀ ਉਹਦਾ ਕੰਮ ਵੀ ਚੱਲਦਾ ਪਿਆ। ਉਹ ਹਜੇ ਪੂਰਾ ਮੁਕੰਮਲ ਤਾਂ ਨਹੀਂ ਹੋਇਆ, ਪਰ ਉਹ ਕੰਮ ਉਹਦਾ ਵੀ ਚੱਲਦਾ ਪਿਆ। ਰਾਵੀ ਦਾ ਪਾਣੀ ਜਦੋਂ ਆਰਐਸਡੀ ਤੋਂ ਛੱਡਦੇ ਆ ਤੇ ਇੱਥੋਂ ਜਾ ਕੇ ਡਾਈਵਰਟ ਕੀਤਾ ਜਾਂਦਾ ਆ ਵੱਖੇ ਵੱਖੇ ਨਹਿਰਾਂ ਦੇ ਵਿੱਚ। ਜੇਕਰ ਕਿਸੇ ਵੀ ਨਹਿਰ 'ਚ ਛੱਡਣਾ, ਉਹ ਇੱਥੋਂ ਡਾਈਵਰਟ ਹੁੰਦਾ ਆ। ਇਹ ਜਿਹੜਾ ਆ ਇਹ ਮੇਨ ਹੈੱਡਵਰਕਸ ਆ ਆਪਣਾ ਮਾਧੋਪੁਰ ਦਾ। ਤੇ ਇਹ ਇਹਦੀ ਪ੍ਰੋਬਲਮ ਇੱਥੇ ਇਹ ਆਈ ਆ ਵੀ ਉਹ ਜਦੋਂ ਫਲੱਡ ਗੇਟ ਨਹੀਂ ਖੁੱਲੇ ਹੈਗੇ ਤੇ ਉਦੋਂ ਉਸ ਵੇਲੇ ਜਿਹੜਾ ਆ ਉਹ ਬਾਹਰੋਂ ਵੀ ਇਹਨਾਂ ਨੇ ਜੋ ਸੁਣਨੇ ਨੂੰ ਆ ਰਿਹਾ, ਬਾਹਰੋਂ ਇਹਨਾਂ ਨੇ ਇੰਜੀਨੀਅਰ ਮੰਗਾਏ, ਬਾਹਰੋਂ ਜਿਹੜੀ ਟੀਮ ਮੰਗਾਈ ਆ, ਉਹਨਾਂ ਨੇ ਜਦੋਂ ਉਹ ਖੋਲਣ ਦੀ ਕੋਸ਼ਿਸ਼ ਕੀਤੀ ਆ, ਖੋਲ ਤਾਂ ਲਏ ਆ, ਜਦੋਂ ਦੁਬਾਰਾ ਕਿਤੇ ਲੱਗੇ ਕਰਨ ਕੋਈ ਕੰਮ ਕਰਨ ਲੱਗੇ ਆ ਉਹਦੇ ਉੱਤੇ, ਤੇ ਉਹ ਜਿਹੜਾ ਜਿਹੜਾ ਟੁੱਟਿਆ ਫਲੱਡ ਗੇਟ ਜਿਹੜੇ ਟੁੱਟੇ ਆ, ਉਹ ਜੋ ਟੁੱਟਦੇ ਆ ਤੇ ਨਾਲ ਇੱਕ ਜਿਹੜਾ ਆ ਮੁਲਾਜ਼ਮ ਦੀ ਜਿਹੜੀ ਉਸ ਵੇਲੇ ਮੌਤ ਹੋਈ।
ਬਿਲਕੁਲ, ਜਿਹੜੇ ਸਾਹਮਣੇ ਤਿੰਨ ਫਲੱਡ ਗੇਟ ਖੋਲੇ ਗਏ ਨੇ, ਇੱਕ ਪਹਿਲਾ, ਦੂਜਾ, ਤੀਜਾ, ਤੇ ਹੋਰ ਵੀ ਇਹ ਖੋਲ ਦਿੰਦੇ ਨੇ ਕਈ ਵਾਰ ਜਦੋਂ ਪਾਣੀ ਦਾ ਪੱਧਰ ਵੱਧਦਾ।
ਦੇਖੋ, ਪਾਣੀ ਦਾ ਪੱਧਰ ਤਾਂ ਤੁਸੀਂ ਆਹ ਦੇਖ ਲਓ, ਆਹ ਨਿਸ਼ਾਨ ਹਜੇ ਵੀ ਜਿਹੜੇ ਬਾਕੀ ਆ। ਮਤਲਬ ਤੁਸੀਂ ਇਹ ਸੋਚ ਲਓ ਵੀ ਕਿੱਥੇ ਤੱਕ ਪਾਣੀ ਹੋਏਗਾ ਜਿਸ ਵੇਲੇ ਇਹਨਾਂ ਕੋਲ ਫਲੱਡ ਗੇਟ ਹੀ ਨਹੀਂ ਜਿਸ ਵੇਲੇ ਖੁੱਲੇ ਹੈਗੇ।
ਪੂਰੇ ਤੱਕ ਪਾਣੀ ਪਹੁੰਚ ਗਿਆ ਜਿੱਥੇ ਆਪਾਂ ਖੜੇ।
ਮੈਂ ਕਿਹਾ ਜੀ ਪੂਰੇ ਤੱਕ ਪੂਰੇ ਤੱਕ ਇੱਥੇ ਤੱਕ ਪਾਣੀ ਸੀਗਾ ਜੀ। ਹਾਂ, ਮਤਲਬ ਮੈਂ ਕੀ ਦੱਸਣਾ, ਨਿਸ਼ਾਨ ਹਜੇ ਤੱਕ ਦੱਸਦੇ ਆ, ਜਿਹੜੀਆਂ ਜੜੀ ਬੂਟੀਆਂ, ਜਿਹੜੀਆਂ ਘਾਹ ਲੋਕਾਂ ਦੀਆਂ ਕਿਸਾਨਾਂ ਦੀਆਂ ਫਸਲਾਂ ਰੁੜ ਰੁੜ ਕੇ ਆਈਆਂ, ਹਜੇ ਵੀ ਉਹ ਕਿਨਾਰਿਆਂ ਤੇ ਪਈਆਂ, ਹਜੇ ਤੱਕ ਚੱਕੀਆਂ ਨਹੀਂ ਉੱਥੋਂ ਹੈਗੀਆਂ। ਉਹ ਦੂਏ ਬੰਨੇ ਜਿੱਥੇ ਤੁਸੀਂ ਪਹਿਲਾਂ ਵੀ ਤਸਵੀਰਾਂ ਦਿਖਾਈਆਂ, ਉੱਥੋਂ ਦੀ ਉੱਤੋਂ ਦੀ ਪਾਣੀ ਜਾ ਰਿਹਾ ਸੀਗਾ, ਉਹਦਾ ਵੀ ਨਿਸ਼ਾਨ ਉਹ ਆਪ ਹੀ ਮੂੰਹੋਂ ਬੋਲਦੇ ਪਏ ਆ, ਹਜੇ ਵੀ ਉੱਥੇ ਜਾਣੀ ਕਿ ਉਦਾਂ ਹੀ ਸਾਰੀ ਫਸਲ ਪਈ।
ਰਾਵੀ ਦੇ ਬੰਨ ਕਿੰਨੀ ਕੁ ਜਗ੍ਹਾ ਤੋਂ ਟੁੱਟੇ ਹੋਏ ਨੇ? ਜਿਹੜੇ ਰਾਵੀ ਦੇ ਬੰਨ ਟੁੱਟੇ ਨੇ, ਉਸੇ ਕਰਕੇ ਦੀਨਾਨਗਰ, ਭੋਆ ਇਲਾਕਾ, ਪਠਾਨਕੋਟ ਤੇ ਡੇਰਾ ਬਾਬਾ ਨਾਨਕ ਦਾ ਨੁਕਸਾਨ ਹੋਇਆ।
ਜੀ ਬਿਲਕੁਲ, ਦੇਖੋ ਗਿਣਤੀ ਤਾਂ ਹਜੇ ਨਹੀਂ ਹੈਗੀ ਮੁਕੰਮਲ ਵੀ ਕਿੰਨੇ ਬੰਨ ਟੁੱਟੇ ਆ, ਪਰ ਇਹ ਆ ਵੀ ਕਈ ਨਹਿਰਾਂ ਤੋਂ, ਕਈ ਦਰਿਆਵਾਂ ਤੋਂ ਕਈ ਥਾਂ ਤੇ ਪਾੜ ਪਿਆ ਆ, ਜਿਹਦੇ ਕਰਕੇ ਜਿਹੜਾ ਇਹ ਸਾਰਾ ਮਤਲਬ ਇਹ ਹੋਇਆ ਸਿਸਟਮ, ਤੇ ਰਾਵੀ ਦੇ ਨਾਲ ਹੀ ਜਿਹੜਾ ਬੰਨ ਟੁੱਟਣ ਨਾਲ ਹੀ ਜਿਹੜਾ ਪਿੰਡਾਂ ਦੇ ਵਿੱਚ ਜਾਂ ਥਾਵਾਂ ਤੇ ਪਾਣੀ ਗਿਆ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਪ੍ਰਦੀਪ ਸਾਡੇ ਸਹਿਯੋਗੀ ਸਾਡੇ ਨਾਲ ਸੀ, ਤਾਂ ਅਕਸਰ ਏਰੀਆ ਕਵਰ ਕਰਦੇ ਨੇ। ਜਿਸ ਥਾਂ ਦੇ ਉੱਤੇ ਮੈਂ ਮੌਜੂਦ ਹਾਂ, ਤਾਂ ਕੁਝ ਦਿਨ ਪਹਿਲਾਂ ਪਾਣੀ ਦਾ ਪੱਧਰ ਇਸ ਥਾਂ ਇਸ ਵੱਲ ਜਿਹੜਾ ਮੌਜੂਦ ਸੀ, ਸਾਹਮਣੇ ਜਿਹੜਾ ਘਾਹ ਫੂਸ ਫਸਿਆ ਤਾਂ ਪਾਣੀ ਨੇ ਚੱਕ ਚੱਕ ਘਾਹ ਫੂਸ ਉੱਪਰ ਤੱਕ ਮਾਰਿਆ। ਭਾਵੇਂ ਕਿ ਅੱਜ ਪਾਣੀ ਦਾ ਪੱਧਰ ਜ਼ਰੂਰ ਘਟਿਆ, ਪਰ ਪਾਣੀ ਦਾ ਤੇਜ਼ ਵਹਾਅ ਉਸੇ ਤਰੀਕੇ ਦੇ ਨਾਲ ਆ, ਪਾਣੀ ਦੀਆਂ ਲਹਿਰਾਂ ਉਸੇ ਤਰੀਕੇ ਦੇ ਨਾਲ ਉੱਠੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਇਹ ਲਹਿਰਾਂ ਇੰਨੀ ਜਲਦੀ ਸ਼ਾਂਤ ਨਹੀਂ ਹੋਣ ਵਾਲੀਆਂ ਜਦੋਂ ਤੱਕ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਨਹੀਂ ਘਟਦਾ। ਤਾਂ ਕਈ ਲੋਕਾਂ ਦੀ ਪੰਜਾਬ ਦੇ ਵਿੱਚ ਮੌਤ ਹੋ ਗਈ ਆ ਤੇ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਤੇ ਫੌਜ ਨੇ ਕਈ ਥਾਵਾਂ ਤੇ ਮੋਰਚਾ ਸੰਭਾਲਿਆ ਹੋਇਆ। ਤਾਂ ਰਾਹਤ ਕਦੋਂ ਤੱਕ ਮਿਲਦੀ ਆ ਪੰਜਾਬ ਦੇ ਲੋਕਾਂ ਨੂੰ, ਕਦੋਂ ਤੱਕ ਸੁੱਖ ਦਾ ਸਾਹ ਇਸ ਆਫਤ ਦੇ ਵਿੱਚ ਆਉਂਦਾ, ਇਹ ਹਾਲਾਂਕਿ ਦੇਖਣਾ ਹੋਵੇਗਾ। ਪਰ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਲਗਾਤਾਰ ਜਾਰੀ ਆ, ਉਸ ਦੀ ਤਬਾਹੀ ਫਿਰ ਮੈਦਾਨੀ ਇਲਾਕਿਆਂ ਦੇ ਵਿੱਚ ਹੋ ਰਹੀ ਆ। ਪੰਜਾਬ ਦੇ ਕਈ ਇਲਾਕੇ ਡੁੱਬ ਗਏ ਨੇ, ਤਾਂ ਮਾਰ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਵੱਧ ਸਕਦੀ ਹੈ ਜੇਕਰ ਮੌਸਮ ਦੇ ਵਿੱਚ ਕੋਈ ਸੁਧਾਰ ਨਾ ਹੋਇਆ, ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਪੈਣਾ ਬੰਦ ਨਾ ਹੋਇਆ, ਸਾਹਮਣੇ ਜਿਹੜਾ ਫਲੱਡ ਗੇਟ ਟੁੱਟਿਆ ਹੈ ਜੇਕਰ ਉਹ ਨਾ ਪੂਰਿਆ ਗਿਆ ਤਾਂ ਨੁਕਸਾਨ ਹੋਰ ਵੀ ਝੱਲਣਾ ਪੈ ਸਕਦਾ। ਭਾਵੇਂ ਕਿ ਇਹ ਪਾਣੀ ਤਕਰੀਬਨ ਸਾਰਾ ਪਾਕਿਸਤਾਨ ਵਾਲੇ ਪਾਸੇ ਨੂੰ ਜਾਂਦਾ ਸੀ, ਪਰ ਜਦੋਂ ਰਾਵੀ ਟੁੱਟ ਗਿਆ ਕਈ ਥਾਵਾਂ ਤੋਂ ਤਾਂ ਫਿਰ ਨੁਕਸਾਨ ਜਿਹੜਾ ਉਹ ਪੰਜਾਬ ਦੇ ਲੋਕਾਂ ਦਾ ਹੋ ਗਿਆ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, ਪਠਾਨਕੋਟ, Madhopur ਹੈੱਡ।